ਕਿ ਆਪਾਂ ਸਾਰੇ ਪੰਜਾਬੀ ਹਾਂ ਤੇ ਪੰਜਾਬੀ ਜਿਹੜੇ ਹੁੰਦੇ ਆ, ਉਹ ਅਣਖੀ ਹੁੰਦੇ ਨੇ। ਪਤਾ ਹੈ ਨਾ ਤੁਹਾਨੂੰ ਕਿ ਪੰਜਾਬੀ ਜਿਹੜੇ ਹੁੰਦੇ ਨੇ, ਅਣਖੀ ਹੁੰਦੇ ਨੇ? ਤੇ ਜਿਹੜਾ ਵਧੀਆ ਨੱਚ ਕੇ ਦਿਖਾਵੇ ਉਹ ਨਹੀਂ, ਜਿਹੜਾ ਬਹੁਤ ਵਧੀਆ ਮੈਦਾਨੇ ਜੰਗ 'ਚ ਡਟ ਕੇ ਦਿਖਾਵੇ, ਉਹ ਅਣਖੀ ਹੁੰਦਾ ਹੈ। ਅਣਖ ਜਿਹੜੀ ਹੈ, ਜਿਹੜੀ ਅਣਖ ਹੈ ਨਾ ਸਾਡੀ, ਉਹ ਅਣਖ ਇਹ ਨਹੀਂ ਹੈ ਕਿ ਅਸੀਂ ਬਹੁਤ ਵਧੀਆ ਕੱਪੜੇ ਪਾ ਸਕਦੇ ਹਾਂ, ਬਹੁਤ ਵਧੀਆ ਘਰ 'ਚ ਰਹਿ ਸਕਦੇ ਹਾਂ। ਉਹ ਅਣਖ ਸਾਡੀ ਇਹ ਹੈ ਕਿ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ, ਉਹ ਸਾਡਾ ਸਿਰ ਝੁਕਾ ਨਹੀਂ ਸਕਦੀ। ਅਸੀਂ ਇਸ ਲਈ ਅਣਖੀ ਕਹਾਉਂਦੇ ਹਾਂ। ਅਸੀਂ ਇਸ ਲਈ ਵੀ ਅਣਖੀ ਹਾਂ ਕਿ ਅਸੀਂ ਹੱਕ ਔਰ ਹਲਾਲ ਦੀ ਰੋਟੀ ਤਾਂ ਆਪ ਖਾਂਦੇ ਹੀ ਖਾਂਦੇ ਹਾਂ, ਉਸ ਦੇ ਨਾਲ ਨਾਲ ਅਸੀਂ ਦੂਸਰਿਆਂ ਨੂੰ ਵੀ, ਜਿਹੜਾ ਵੀ ਕੋਈ ਸਾਡੇ ਘਰ 'ਚ, ਸਾਡੇ ਸੂਬੇ 'ਚ, ਸਾਡੀ ਧਰਤੀ ਦੇ ਉੱਤੇ ਜਦ ਵੀ ਕੋਈ ਆਂਦਾ ਹੈ, ਅਸੀਂ ਉਹਨੂੰ ਵੀ ਕਦੀ ਇੱਥੇ ਭੁੱਖਾ ਨਹੀਂ ਸੌਣ ਦਿੰਦੇ, ਤਾਂ ਅਸੀਂ ਫਿਰ ਅਣਖੀ ਕਹਾਉਂਦੇ ਹਾਂ। ਅਸੀਂ ਅਣਖੀ ਇਸ ਲਈ ਵੀ ਹਾਂ ਕਿਉਂਕਿ ਅਸੀਂ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਕਦੀ ਭਾਈ ਲਾਲੋ ਬਣ ਕੇ ਤੇ ਕਦੀ ਮਰਦਾਨਾ ਬਣ ਕੇ, ਕਦੀ ਨਬੀ ਖਾਂ ਗਨੀ ਖਾਂ ਬਣ ਕੇ ਤੇ ਕਦੀ ਦੀਵਾਨ ਟੋਡਰਮਲ ਬਣ ਕੇ ਹਮੇਸ਼ਾ ਦੁਸ਼ਮਣ ਦੇ ਦੰਦ ਖੱਟੇ ਕੀਤੇ। ਅਸੀਂ ਇਸ ਲਈ ਵੀ ਅਣਖੀ ਹਾਂ।